ਕਿੱਥੇ ਹੈ?
ਮੈਂ ਇੱਧਰ ਰਹਿੰਦਾ, ਇੱਧਰ ਹੀ ਸਾਈਡ ਤਾਜਪੁਰ ਰੋਡ ਤੇ ਬਾਹਰ ਹੀ ਸੌਂਦਾ ਵਾਂ, ਜਗਰਾਉਂ ਤੋਂ ਆਇਆ ਵਾਂ।
ਜਗਰਾਉਂ ਤੋਂ ਆਇਆ। ਕਿੰਨੀ ਦੇਰ ਹੋ ਗਈ ਚੋਰੀਆਂ ਕਰਦੇ?
ਕੋਈ ਚੋਰੀ ਨਹੀਂ ਬਾਬੇ, ਮੈਂ ਤਾਂ ਕੱਪ ਸਿੱਖਦਾ ਗੱਡੀ।
ਅੱਛਾ, ਜਗਰਾਉਂ ਤੋਂ ਐਡਰੈਸ ਦਿੱਤਾ ਗਿਆ ਗੁਰਦੁਆਰੇ ਵਿੱਚ ਕੁਝ ਕਰ?
ਨਹੀਂ ਬਾਬੇ, ਨਾਨਕ ਦਾ ਮੈਂ ਇੱਧਰ ਸੌਂ ਜਾਂਦਾ ਹੁੰਦਾ, ਮੈਂ ਮੁੰਡਾ ਵਾ ਢੋਲੀ, ਉਹਦੇ ਕੋਲ ਸੌਂ ਜਾਂਦਾ ਹੁੰਦਾ।
ਢੋਲੀ ਦਾ ਕੀ ਨਾਮ ਹੈ?
ਢੋਲੀ ਦਾ ਰਾਮਾ ਦਾਸ।
ਕਿੱਥੇ ਢੋਲੀ ਕਿੱਥੇ ਹੈ?
ਇੱਧਰ ਹੀ ਰਿਹਾ ਬਾਬੇ, ਉਹ ਬਾਹਰ ਹੀ ਬੰਦਾ, ਬਾਹਰ ਹੀ ਉਹਦਾ ਟੇਬਲ ਜਾਂ ਮੈਂ ਉੱਥੇ ਸੌਂ।
ਨਾਮ ਕੀ ਸੀ ਤੇਰਾ?
ਤਿੰਦਰ।
ਤਿੰਦਰ।
3 ਦਿਨ ਪਹਿਲਾਂ ਗੁਰਦੁਆਰਾ ਦੋ ਪਤੀਲੇ ਚੋਰੀ ਹੋਏ ਨੇ ਸਵੇਰੇ, ਜਿਹੜਾ ਅਸੀਂ ਅੱਜ ਚੋਰ ਫੜਿਆ। ਉਹਦੇ ਉੱਤੇ ਕਾਰਵਾਈ ਕਰਾਉਣ ਲਈ ਅਸੀਂ ਐਸਐਚਓ ਭੁਪਿੰਦਰ ਵਿਰਕ ਜੀ ਨੂੰ ਫੋਨ ਕੀਤਾ ਤੇ ਹੁਣ ਡਿਊਟੀ ਅਫਸਰ ਭੇਜ ਰਹੇ ਆ ਤੇ ਅਸੀਂ ਇੱਥੇ ਕਾਰਵਾਈ ਕਰਾਉਣੀ ਚਾਹੁੰਦੇ।
ਇਹ ਗੁਰਦੁਆਰਾ ਕਿੱਥੇ ਹੈ, ਕੀ ਨਾਮ ਹੈ ਜੀ?
ਗੁਰਦੁਆਰਾ ਸੰਜੇ ਗਾਂਧੀ colony, ਸੈਕਟਰ 32।
ਤੁਹਾਡਾ ਕੀ ਨਾਮ ਦੱਸਿਆ ਜੀ?
ਅਮਰੀਕ ਸਿੰਘ।
ਤੇ ਕੀ ਚੋਰੀ ਕਰਕੇ ਲੈ ਗਿਆ ਇਹ?
ਦੋ ਪਤੀਲੇ ਤੇ ਇੱਕ ਭੱਠੀ ਦਾ ਸਟੈਂਡ।
ਕਦੋਂ ਕਰਕੇ, ਕਦੋਂ?
2 ਦਿਨ ਪਹਿਲਾਂ ਦੀ ਗੱਲ ਹੈ।
ਤੇ ਅੱਜ ਕਿੱਦਾਂ ਕਾਬੂ ਆਇਆ?
ਅੱਜ ਫਿਰ ਸਵੇਰੇ ਚੱਕਣ ਆਇਆ ਸੀ, ਅਸੀਂ ਬੰਦੇ ਖੜੇ ਕੀਤੇ ਹੋਏ ਸੀ ਵੀ ਜਦੋਂ ਦੁਬਾਰਾ ਆਵੇ ਇਹਨੂੰ ਫੜ ਲਿਓ, ਇੱਥੇ ਰੱਖ ਲਿਓ।
ਕਿੱਥੇ ਹੈ?
ਮੈਂ ਇੱਧਰ ਰਹਿੰਦਾ, ਇੱਧਰ ਹੀ ਸਾਈਡ ਤਾਜਪੁਰ ਰੋਡ ਤੇ ਬਾਹਰ ਹੀ ਸੌਂਦਾ ਵਾਂ, ਜਗਰਾਉਂ ਤੋਂ ਆਇਆ ਵਾਂ।
ਜਗਰਾਉਂ ਤੋਂ ਆਇਆ। ਕਿੰਨੀ ਦੇਰ ਹੋ ਗਈ ਚੋਰੀਆਂ ਕਰਦੇ?
ਕੋਈ ਚੋਰੀ ਨਹੀਂ ਬਾਬੇ, ਮੈਂ ਤਾਂ ਕੱਪ ਸਿੱਖਦਾ ਗੱਡੀ।
ਅੱਛਾ, ਜਗਰਾਉਂ ਤੋਂ ਐਡਰੈਸ ਦਿੱਤਾ ਗਿਆ ਗੁਰਦੁਆਰੇ ਵਿੱਚ ਕੁਝ ਕਰ?
ਨਹੀਂ ਬਾਬੇ, ਨਾਨਕ ਦਾ ਮੈਂ ਇੱਧਰ ਸੌਂ ਜਾਂਦਾ ਹੁੰਦਾ, ਮੈਂ ਮੁੰਡਾ ਵਾ ਢੋਲੀ, ਉਹਦੇ ਕੋਲ ਸੌਂ ਜਾਂਦਾ ਹੁੰਦਾ।
ਢੋਲੀ ਦਾ ਕੀ ਨਾਮ ਹੈ?
ਢੋਲੀ ਦਾ ਰਾਮਾ ਦਾਸ।
ਕਿੱਥੇ ਢੋਲੀ ਕਿੱਥੇ ਹੈ?
ਇੱਧਰ ਹੀ ਰਿਹਾ ਬਾਬੇ, ਉਹ ਬਾਹਰ ਹੀ ਬੰਦਾ, ਬਾਹਰ ਹੀ ਉਹਦਾ ਟੇਬਲ ਜਾਂ ਮੈਂ ਉੱਥੇ ਸੌਂ।
ਨਾਮ ਕੀ ਸੀ ਤੇਰਾ?
ਤਿੰਦਰ।
ਤਿੰਦਰ।
3 ਦਿਨ ਪਹਿਲਾਂ ਗੁਰਦੁਆਰਾ ਦੋ ਪਤੀਲੇ ਚੋਰੀ ਹੋਏ ਨੇ ਸਵੇਰੇ, ਜਿਹੜਾ ਅਸੀਂ ਅੱਜ ਚੋਰ ਫੜਿਆ। ਉਹਦੇ ਉੱਤੇ ਕਾਰਵਾਈ ਕਰਾਉਣ ਲਈ ਅਸੀਂ ਐਸਐਚਓ ਭੁਪਿੰਦਰ ਵਿਰਕ ਜੀ ਨੂੰ ਫੋਨ ਕੀਤਾ ਤੇ ਹੁਣ ਡਿਊਟੀ ਅਫਸਰ ਭੇਜ ਰਹੇ ਆ ਤੇ ਅਸੀਂ ਇੱਥੇ ਕਾਰਵਾਈ ਕਰਾਉਣੀ ਚਾਹੁੰਦੇ।
ਇਹ ਗੁਰਦੁਆਰਾ ਕਿੱਥੇ ਹੈ, ਕੀ ਨਾਮ ਹੈ ਜੀ?
ਗੁਰਦੁਆਰਾ ਸੰਜੇ ਗਾਂਧੀ colony, ਸੈਕਟਰ 32।
ਤੁਹਾਡਾ ਕੀ ਨਾਮ ਦੱਸਿਆ ਜੀ?
ਅਮਰੀਕ ਸਿੰਘ।
ਤੇ ਕੀ ਚੋਰੀ ਕਰਕੇ ਲੈ ਗਿਆ ਇਹ?
ਦੋ ਪਤੀਲੇ ਤੇ ਇੱਕ ਭੱਠੀ ਦਾ ਸਟੈਂਡ।
ਕਦੋਂ ਕਰਕੇ, ਕਦੋਂ?
2 ਦਿਨ ਪਹਿਲਾਂ ਦੀ ਗੱਲ ਹੈ।
ਤੇ ਅੱਜ ਕਿੱਦਾਂ ਕਾਬੂ ਆਇਆ?
ਅੱਜ ਫਿਰ ਸਵੇਰੇ ਚੱਕਣ ਆਇਆ ਸੀ, ਅਸੀਂ ਬੰਦੇ ਖੜੇ ਕੀਤੇ ਹੋਏ ਸੀ ਵੀ ਜਦੋਂ ਦੁਬਾਰਾ ਆਵੇ ਇਹਨੂੰ ਫੜ ਲਿਓ, ਇੱਥੇ ਰੱਖ ਲਿਓ।
ਕਿੱਥੇ ਹੈ?
ਮੈਂ ਇੱਧਰ ਰਹਿੰਦਾ, ਇੱਧਰ ਹੀ ਸਾਈਡ ਤਾਜਪੁਰ ਰੋਡ ਤੇ ਬਾਹਰ ਹੀ ਸੌਂਦਾ ਵਾਂ, ਜਗਰਾਉਂ ਤੋਂ ਆਇਆ ਵਾਂ।
ਜਗਰਾਉਂ ਤੋਂ ਆਇਆ। ਕਿੰਨੀ ਦੇਰ ਹੋ ਗਈ ਚੋਰੀਆਂ ਕਰਦੇ?
ਕੋਈ ਚੋਰੀ ਨਹੀਂ ਬਾਬੇ, ਮੈਂ ਤਾਂ ਕੱਪ ਸਿੱਖਦਾ ਗੱਡੀ।
ਅੱਛਾ, ਜਗਰਾਉਂ ਤੋਂ ਐਡਰੈਸ ਦਿੱਤਾ ਗਿਆ ਗੁਰਦੁਆਰੇ ਵਿੱਚ ਕੁਝ ਕਰ?
ਨਹੀਂ ਬਾਬੇ, ਨਾਨਕ ਦਾ ਮੈਂ ਇੱਧਰ ਸੌਂ ਜਾਂਦਾ ਹੁੰਦਾ, ਮੈਂ ਮੁੰਡਾ ਵਾ ਢੋਲੀ, ਉਹਦੇ ਕੋਲ ਸੌਂ ਜਾਂਦਾ ਹੁੰਦਾ।
ਢੋਲੀ ਦਾ ਕੀ ਨਾਮ ਹੈ?
ਢੋਲੀ ਦਾ ਰਾਮਾ ਦਾਸ।
ਕਿੱਥੇ ਢੋਲੀ ਕਿੱਥੇ ਹੈ?
ਇੱਧਰ ਹੀ ਰਿਹਾ ਬਾਬੇ, ਉਹ ਬਾਹਰ ਹੀ ਬੰਦਾ, ਬਾਹਰ ਹੀ ਉਹਦਾ ਟੇਬਲ ਜਾਂ ਮੈਂ ਉੱਥੇ ਸੌਂ।
ਨਾਮ ਕੀ ਸੀ ਤੇਰਾ?
ਤਿੰਦਰ।
ਤਿੰਦਰ।
3 ਦਿਨ ਪਹਿਲਾਂ ਗੁਰਦੁਆਰਾ ਦੋ ਪਤੀਲੇ ਚੋਰੀ ਹੋਏ ਨੇ ਸਵੇਰੇ, ਜਿਹੜਾ ਅਸੀਂ ਅੱਜ ਚੋਰ ਫੜਿਆ। ਉਹਦੇ ਉੱਤੇ ਕਾਰਵਾਈ ਕਰਾਉਣ ਲਈ ਅਸੀਂ ਐਸਐਚਓ ਭੁਪਿੰਦਰ ਵਿਰਕ ਜੀ ਨੂੰ ਫੋਨ ਕੀਤਾ ਤੇ ਹੁਣ ਡਿਊਟੀ ਅਫਸਰ ਭੇਜ ਰਹੇ ਆ ਤੇ ਅਸੀਂ ਇੱਥੇ ਕਾਰਵਾਈ ਕਰਾਉਣੀ ਚਾਹੁੰਦੇ।
ਇਹ ਗੁਰਦੁਆਰਾ ਕਿੱਥੇ ਹੈ, ਕੀ ਨਾਮ ਹੈ ਜੀ?
ਗੁਰਦੁਆਰਾ ਸੰਜੇ ਗਾਂਧੀ colony, ਸੈਕਟਰ 32।
ਤੁਹਾਡਾ ਕੀ ਨਾਮ ਦੱਸਿਆ ਜੀ?
ਅਮਰੀਕ ਸਿੰਘ।
ਤੇ ਕੀ ਚੋਰੀ ਕਰਕੇ ਲੈ ਗਿਆ ਇਹ?
ਦੋ ਪਤੀਲੇ ਤੇ ਇੱਕ ਭੱਠੀ ਦਾ ਸਟੈਂਡ।
ਕਦੋਂ ਕਰਕੇ, ਕਦੋਂ?
2 ਦਿਨ ਪਹਿਲਾਂ ਦੀ ਗੱਲ ਹੈ।
ਤੇ ਅੱਜ ਕਿੱਦਾਂ ਕਾਬੂ ਆਇਆ?
ਅੱਜ ਫਿਰ ਸਵੇਰੇ ਚੱਕਣ ਆਇਆ ਸੀ, ਅਸੀਂ ਬੰਦੇ ਖੜੇ ਕੀਤੇ ਹੋਏ ਸੀ ਵੀ ਜਦੋਂ ਦੁਬਾਰਾ ਆਵੇ ਇਹਨੂੰ ਫੜ ਲਿਓ, ਇੱਥੇ ਰੱਖ ਲਿਓ।
ਕਿੱਥੇ ਹੈ?
ਮੈਂ ਇੱਧਰ ਰਹਿੰਦਾ, ਇੱਧਰ ਹੀ ਸਾਈਡ ਤਾਜਪੁਰ ਰੋਡ ਤੇ ਬਾਹਰ ਹੀ ਸੌਂਦਾ ਵਾਂ, ਜਗਰਾਉਂ ਤੋਂ ਆਇਆ ਵਾਂ।
ਜਗਰਾਉਂ ਤੋਂ ਆਇਆ। ਕਿੰਨੀ ਦੇਰ ਹੋ ਗਈ ਚੋਰੀਆਂ ਕਰਦੇ?
ਕੋਈ ਚੋਰੀ ਨਹੀਂ ਬਾਬੇ, ਮੈਂ ਤਾਂ ਕੱਪ ਸਿੱਖਦਾ ਗੱਡੀ।
ਅੱਛਾ, ਜਗਰਾਉਂ ਤੋਂ ਐਡਰੈਸ ਦਿੱਤਾ ਗਿਆ ਗੁਰਦੁਆਰੇ ਵਿੱਚ ਕੁਝ ਕਰ?
ਨਹੀਂ ਬਾਬੇ, ਨਾਨਕ ਦਾ ਮੈਂ ਇੱਧਰ ਸੌਂ ਜਾਂਦਾ ਹੁੰਦਾ, ਮੈਂ ਮੁੰਡਾ ਵਾ ਢੋਲੀ, ਉਹਦੇ ਕੋਲ ਸੌਂ ਜਾਂਦਾ ਹੁੰਦਾ।
ਢੋਲੀ ਦਾ ਕੀ ਨਾਮ ਹੈ?
ਢੋਲੀ ਦਾ ਰਾਮ ਰਾਮਾ ਰਾਮਾ ਦਾਸ।
ਕਿੱਥੇ ਢੋਲੀ ਕਿੱਥੇ ਹੈ?
ਇੱਧਰ ਹੀ ਰਿਹਾ ਉੱਧਰ ਉਹ ਬਾਹਰ ਹੀ ਬੰਦਾ ਬਾਹਰ ਹੀ ਉਹਦਾ ਟੇਬਲ ਜਾਂ ਮੈਂ ਉੱਥੇ ਸੌ ਤਿੰਦਰ।
ਨਾਮ ਕੀ ਸੀ ਤੇਰਾ? ਤਿੰਦਰ।
3 ਦਿਨ ਪਹਿਲਾਂ ਗੁਰਦੁਆਰਾ ਦੋ ਪਤੀਲੇ ਚੋਰੀ ਹੋਏ ਨੇ ਸਵੇਰੇ, ਜਿਹੜਾ ਅਸੀਂ ਅੱਜ ਚੋਰ ਫੜਿਆ, ਉਹਦੇ ਉੱਤੇ ਕਾਰਵਾਈ ਕਰਾਉਣ ਲਈ ਅਸੀਂ ਐਸਐਚਓ ਭੁਪਿੰਦਰ ਵਿਰਕ ਜੀ ਨੂੰ ਫੋਨ ਕੀਤਾ ਤੇ ਹੁਣ ਡਿਊਟੀ ਅਫਸਰ ਭੇਜ ਰਹੇ ਆ ਤੇ ਅਸੀਂ ਉੱਤੇ ਕਾਰਵਾਈ ਕਰਾਉਣੀ ਚਾਹੁੰਦੇ।
ਇਹ ਗੁਰਦੁਆਰਾ ਕਿੱਥੇ ਹੈ, ਕੀ ਨਾਮ ਹੈ ਜੀ?
ਗੁਰਦੁਆਰਾ ਸੰਜੇ ਗਾਂਧੀ colony, sector 32।
ਤੁਹਾਡਾ ਕੀ ਨਾਮ ਦੱਸਿਆ ਸੀ?
ਅਮਰੀਕ ਸਿੰਘ।
ਤੇ ਕੀ ਚੋਰੀ ਕਰਕੇ ਲੈ ਗਿਆ ਇਹ?
ਦੋ ਪਤੀਲੇ ਤੇ ਇੱਕ ਭੱਠੀ ਦਾ ਸਟੈਂਡ।
ਕਦੋਂ ਕਰਕੇ, ਕਦੋਂ?
2 ਦਿਨ ਪਹਿਲਾਂ ਦੀ ਗੱਲ ਹੈ।
ਤੇ ਅੱਜ ਕਿੱਦਾਂ ਕਾਬੂ ਆਇਆ?
ਅੱਜ ਫਿਰ ਸਵੇਰੇ ਚੱਕਣ ਆਇਆ ਸੀ। ਅਸੀਂ ਬੰਦੇ ਖੜੇ ਕੀਤੇ ਹੋਏ ਸੀ ਵੀ ਜਦੋਂ ਦੁਬਾਰਾ ਆਵੇ, ਇਹਨੂੰ ਫੜ ਲਿਓ, ਇੱਥੇ ਰੱਖ ਲਿਓ।